ਮੈਂ ਤਾਂ ਰੋਜ਼ ਬੇਨਤੀ ਕਰਦਾ, ਜਿਹਨੇ ਭਗਤੀ ਕੀਤੀ ਉਹਦੀ ਭਗਤੀ ਨੂੰ ਨਮਸਕਾਰ। ਪਰ ਹੁਣ ਜਦੋਂ ਉਹ ਬਜ਼ੁਰਗ ਚੜ੍ਹਾਈ ਕਰ ਜਾਂਦਾ ਹੈ ਮਹਾਪੁਰਖ, ਹੁਣ ਅੱਗੇ ਗੱਦੀ ਦੇ ਵਾਸਤੇ ਚਾਰਾਜੋਰੀ ਸ਼ੁਰੂ ਹੁੰਦੀ ਹੈ। ਉਹ ਕਹਿੰਦਾ ਜੀ ਮੈਨੂੰ ਗੱਦੀ ਦਿਓ, ਕਹਿੰਦਾ ਜੀ ਮੈਨੂੰ ਗੱਦੀ ਦਿਓ। ਫਿਰ ਗੱਦੀ ਕਿਹਨੂੰ ਮਿਲਦੀ ਹੈ? ਕਹਿੰਦੇ ਜਿਹਨੇ ਬਾਬਾ ਜੀ ਦੀ ਸਭ ਤੋਂ ਵੱਧ ਸੇਵਾ ਕੀਤੀ। ਉਹ ਕਹਿੰਦੇ ਸੇਵਾ ਕਿਵੇਂ? ਕਹਿੰਦੇ ਜਿਹੜਾ ਬਾਬਾ ਜੀ ਦੀ ਗੱਡੀ ਚਲਾਉਂਦਾ ਰਿਹਾ। ਹੁਣ ਜਿਹੜਾ ਬਾਬਾ ਜੀ ਦੀ ਗੱਡੀ ਚਲਾਉਂਦਾ ਸੀ, ਹੁਣ ਉਹ ਡੇਰਾ ਚਲਾਏਗਾ, ਚਲਾਏਗਾ ਉਵੇਂ ਹੀ ਜਿਵੇਂ ਉਹਨੇ ਗੱਡੀ ਚਲਾਈ ਸੀ। ਕਦੇ ਖਿੱਚ ਕੇ ਬ੍ਰੇਕਾਂ ਮਾਰੇਗਾ, ਕਦੇ ਵੱਡੇ ਗੇਅਰ 'ਚ ਪਾ ਕੇ ਭਜਾਏਗਾ। ਬਾਬਾ ਜੀ ਦੀ ਗੱਡੀ ਚਲਾਉਣ ਵਾਲਾ ਬਾਬਾ ਜੀ ਵਰਗੀ ਬ੍ਰਹਮ ਗਿਆਨਤਾ ਕਿੱਥੋਂ ਲਿਆਏਗਾ? ਉਹਨੂੰ ਮੋਬਾਈਲ ਬਾਰੇ ਜਾਣਕਾਰੀ ਹੋ ਸਕਦੀ ਹੈ, ਬ੍ਰੇਕ ਦੇ ਲੈਦਰਾਂ ਬਾਰੇ ਜਾਣਕਾਰੀ ਹੋ ਸਕਦੀ ਹੈ, ਉਹਨੂੰ ਟਾਇਰਾਂ ਦੇ ਘਸਣ ਬਾਰੇ ਜਾਣਕਾਰੀ ਹੋ ਸਕਦੀ ਹੈ, ਉਹਨੂੰ ਬ੍ਰਹਮ ਗਿਆਨਤਾ ਕਿੱਥੋਂ ਆ ਗਈ? ਸਾਡੀ ਕਿਸਮਤ ਉਦੋਂ ਡੁੱਬੀ ਹੈ ਜਦੋਂ ਵੱਡੇ ਮਹਾਪੁਰਖਾਂ ਤੋਂ ਬਾਅਦ ਜਿਹੜੇ ਛੋਟੇ ਮਹਾਪੁਰਖ ਆਏ ਨਾ, ਉਹ ਸੁਭਾਨ ਅੱਲਾ, ਉੱਥੇ ਗੱਲ ਗਵਾਚ ਗਈ।